ਚੌਦਾਂ ਕੁ ਪੰਦਰਾਂ ਦਿਨ ਮਾਂ supneya da ghar ਦਾ ਸਫ਼ਰ ਪੂਰਾ ਕਰਕੇ ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਜਾ ਬਿਰਾਜੇ। ਸਤਨਾਮ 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 ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਜੀ, ਮਾਤਾ ਰਾਣੀ ਕੌਰ, ਮਾਤਾ ਰਾਣੀ ਕੌਰ ਜੀ ਸਾਡੇ ਕੋਲੇ ਤੇਈ ਤਰੀਕ ਨੂੰ ਆਏ ਸੀਗੇ ਅੱਠਵੇਂ ਮਹੀਨੇ ਅਗਸਤ 'ਚ, ਤੇ ਅੱਜ ਸੱਤ ਤਰੀਕ ਹੋ ਗਈ ਹੈ ਨੌਵੇਂ ਮਹੀਨੇ ਦੀ। ਸੱਤ ਦਿਨ ਉਹ ਤੇ ਸੱਤ ਇਹ, ਚੌਦਾਂ ਕਿ ਪੰਦਰਾਂ ਦਿਨ ਮਾਂ supneya da ghar ਦਾ ਸਫ਼ਰ ਪੂਰਾ ਕਰਕੇ ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਜਾ ਬਿਰਾਜੇ। ਮਾਤਾ ਰਾਣੀ ਕੌਰ ਦੇ ਪਿਤਾ ਦਾ ਨਾਂ ਗੋਪਾਲ ਸਿੰਘ ਸੀ। ਪੰਜ ਭੈਣਾਂ ਭਰਾਵਾਂ ਦੀ ਇਕੱਲੀ ਭੈਣ ਸੀ, ਪੰਜ ਭਰਾ ਸੀ ਇਹਦੇ ਤੇ ਇਕੱਲੀ ਭੈਣ ਸੀ ਪੰਜਾਂ ਭਰਾਵਾਂ ਦੀ। ਪਰ ਅੱਜ ਜਿਸ ਹਾਲਾਤ ਦੇ ਵਿੱਚ ਇਹ ਸਾਨੂੰ ਮਿਲੀ ਸੀ ਭੈਣ, ਜਿੱਦਾਂ ਇਹ ਰੁਲ ਰਹੀ ਸੀ, ਮਤਲਬ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਇਦਾਂ ਦੇ ਹਾਲਾਤ ਨਾ ਕਦੇ ਵੀ ਕਿਸੇ ਦੇ ਆਉਣ। ਹੱਡੀਆਂ ਦਾ ਪਿੰਜਰ ਬਣੀ ਹੋਈ, ਗੰਦ ਮੰਦ ਖਾਈ ਜਾਂਦੀ, ਕੂੜਾ ਗਾਰਾ ਮੂੰਹ 'ਚ ਸਾਰੇ ਉਵੇਂ ਹੀ ਭਰਿਆ ਹੋਇਆ ਵਿਚਾਰੀ ਦੇ, ਸੜਕਾਂ ਤੇ ਜ਼ਮੀਨ ਤੇ ਹੀ ਥੱਲੇ ਲਿਟੀ ਜਾਂਦੀ, ਕੋਲ ਦੀ ਸਕੂਟਰ ਮੋਟਰਸਾਈਕਲ ਕਾਰਾਂ ਵਾਲੇ ਲੰਘੀ ਜਾਂਦੇ, ਕਿਸੇ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਵੀ ਇਨਸਾਨ ਧਰਤੀ ਦੇ ਉੱਤੇ ਲਿਟ ਰਿਹਾ, ਗਾਰੇ 'ਚ ਲਿਟ ਰਿਹਾ। ਇੱਕ ਸਾਡੀ ਮਾਂ ਹੋ ਸਕਦੀ ਹੈ, ਕਿਸੇ ਦੀ ਉਹ ਧੀ ਹੋ ਸਕਦੀ ਹੈ, ਕਿਸੇ ਦੀ ਉਹ ਭੈਣ ਹੋ ਸਕਦੀ ਆ, ਕੋਈ ਫਰਕ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਔਰ ਮੀਂਹ ਪੈ ਰਿਹਾ, ਬਾਰਿਸ਼ ਦੇ ਵਿੱਚ ਲੋਕ ਕੋਈ ਛਤਰੀਆਂ ਲਈ ਜਾਂਦਾ, ਕੋਈ ਗੱਡੀ, ਕੋਈ ਮਤਲਬ ਕਿਸੇ ਨੂੰ ਕੋਈ ਫਰਕ ਨਹੀਂ, ਤੇ ਬਿਲਕੁਲ ਹੱਥਾਂ ਦੇ ਕੋਲ ਦੀ ਟਾਇਰ ਲੰਘ ਰਹੇ ਸੀ। ਤੇ ਉਵੇਂ ਹੀ ਇਹ ਕਈ ਦਿਨਾਂ ਤੋਂ ਪਹਿਲਾਂ ਹੋਰ ਇਲਾਕੇ ਦੇ ਵਿੱਚ ਸੀ, ਉੱਥੋਂ ਕਾਲ ਆਈ, ਪਤਾ ਕੀਤਾ ਜਾਨੂੰ ਅਸੀਂ, ਉੱਥੋਂ ਲੱਭੀ ਨਹੀਂ ਭੈਣ ਇਹ। ਉਸ ਤੋਂ ਬਾਅਦ ਦੂਸਰੇ ਇਲਾਕੇ 'ਚ ਆ ਗਈ ਭੈਣ, ਉੱਥੇ ਜਦੋਂ ਅਸੀਂ ਗਏ ਅਸੀਂ ਤੁਰੰਤ ਹੀ ਪਹੁੰਚ ਗਏ ਉੱਥੇ, ਤੇ ਉੱਥੇ ਉਹ ਹਾਲਾਤ ਸੀ ਜਿਹੜੇ ਤੁਸੀਂ ਵੀਡੀਓ 'ਚ ਦੇਖੇ ਆ ਮਾਤਾ। ਤੇ ਪੰਜ ਸ਼ੇਰਾਂ ਵਰਗੇ ਭਰਾ ਸੀ ਤੇ ਅੱਜ ਇਹ ਲਵਾਰਸ ਹਾਲਤ ਦੇ ਵਿੱਚ ਪਈ ਰਾਣੀ ਤੜਫ ਤੜਫ ਕੇ ਆਪਣਾ ਜੀਵਨ ਕੱਟ ਰਹੀ ਸੀ। ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਜਦੋਂ ਅਸੀਂ ਉੱਥੇ ਗਏ ਤੇ ਇਹ ਮਾਂ ਨੂੰ ਮਿਲੇ, ਖੁਸ਼ੀ ਦੇ ਵਿੱਚ ਨੱਚਣ ਲੱਗ ਗਈ ਸਾਨੂੰ ਦੇਖ ਕੇ। ਇੰਨਾ ਮਤਲਬ ਇੱਕ ਰੱਬੀ ਰੂਪ ਸੀ ਇਹ ਭੈਣ ਸਾਡੀ, ਇਹ ਮਾਂ ਸਾਡੀ। ਹੱਡੀਆਂ ਦਾ ਪਿੰਜਰ, ਜਬਾੜਾ ਵੀ ਸਾਰਾ ਇਦਾਂ ਬਾਹਰ ਨਿਕਲਿਆ ਪਿਆ, ਦੰਦ ਵੀ ਇਦਾਂ ਬਾਹਰ ਆਏ ਪਏ, ਗਲੇ ਪਏ ਦੰਦ ਗੰਦ ਮੰਦ ਨਾਲ, ਔਰ ਸਰੀਰ 'ਚ ਖੂਨ ਦੀ ਮਾਤਰਾ ਇੰਨੀ ਘੱਟ ਸੀ ਵੀ ਬੰਦਾ ਚਾਰ ਕਦਮ ਤੁਰ ਵੀ ਨਾ ਸਕੇ। ਇਨਫੈਕਸ਼ਨ ਇੰਨੀ ਜ਼ਿਆਦਾ ਸੀ, ਵਜਨ ਸਿਰਫ ਹੱਡੀਆਂ ਦਾ ਹੀ ਸੀ।
ਤੇ ਅਸੀਂ ਆਉਂਦੇ ਸਾਰ ਮਾਤਾ ਦੀ ਵੀਡੀਓ ਸਾਂਝੀ ਕੀਤੀ। ਸਾਨੂੰ ਪਤਾ ਲੱਗ ਗਿਆ ਸੀਗਾ ਵੀ ਇਹਦਾ ਪਰਿਵਾਰ ਉੱਥੇ ਰਹਿੰਦਾ ਤਾਜਪੁਰ ਰੋਡ ਤੇ, ਪਰ ਇਹਨਾਂ ਨੂੰ ਵੀ ਪਤਾ ਲੱਗ ਗਿਆ ਸੀ। ਬੜੀ ਦੁੱਖ ਦੀ ਗੱਲ ਆ। ਚਲੋ ਹੁਣ ਅਸੀਂ ਇਹਨੂੰ ਕੀ ਕਹੀਏ, ਬਾਈ ਤਾਂ ਆਪ ਆ ਤਾਂ ਗਿਆ ਘੱਟੋ ਘੱਟ, ਨਹੀਂ ਤਾਂ ਲੋਕ ਦੇਖ ਕੇ ਮੁੜ ਕੇ ਆਉਂਦੇ ਵੀ ਨਹੀਂ ਗੇ। ਜਿਉਂਦੇ ਜੀ ਤਾਂ ਆਪਦੀ ਭੈਣ ਦੇ ਦਰਸ਼ਨ ਨਹੀਂ ਕਰ ਸਕਿਆ, ਘੱਟੋ ਘੱਟ ਚਲੋ ਅੰਤਮ ਸਫ਼ਰ ਦੇ ਵਿੱਚ ਤਾਂ ਸ਼ਾਮਲ ਹੋ ਗਿਆ ਆ ਕੇ ਬਾਈ। ਇਹ ਸਾਹਿਬ ਸਿੰਘ ਹੈ ਇਹਦਾ ਨਾਂ ਬਾਈ ਦਾ, ਤੇ ਸਾਹਿਬ ਸਿੰਘ ਦੇ ਚਾਰ ਭਰਾ ਹੋਰ ਸੀ ਬਾਈ, ਚਾਰੇ ਹੀ ਪੂਰੇ ਹੋ ਗਏ।
ਹਾਂਜੀ ਹਾਂਜੀ।
ਉਹਨਾਂ ਦੇ ਬੱਚੇ ਆ, ਭਤੀਜੇ ਆ, ਭਤੀਜੀਆਂ ਵਾ, ਪਰ ਉਹ ਕੋਈ ਵਾਸਤਾ ਨਹੀਂ ਕਿਸੇ ਨਾਲ।
ਹਾਂਜੀ ਹਾਂਜੀ।
ਗੱਲ ਤਾਂ ਉਹੀ ਹੈ ਨਾ, ਅੱਜ ਕੱਲ੍ਹ ਭੂਆ ਭਤੀਜੇ ਵਾਲੇ ਰਿਸ਼ਤੇ ਹੀ ਖਤਮ ਹੋ ਗਏ। ਚਾਚੇ ਤਾਏ ਮਾਮੇ ਮਾਸੀਆਂ, ਇਹ ਰਿਸ਼ਤੇ ਬਿਲਕੁਲ ਹੀ ਮਾਈਨਸ ਹੁੰਦੇ ਜਾ ਰਹੇ ਆ। ਅੰਤਮ ਸਫ਼ਰ ਦੇ ਵਿੱਚ ਅਸੀਂ ਚੱਲਣ ਤੋਂ ਪਹਿਲਾਂ ਤੁਹਾਡੇ ਨਾਲ ਕੁਝ ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ। ਪਿੰਡ ਹਸਨਪੁਰ ਸੰਸਕਾਰ ਹੋਣਾ ਅੱਜ, ਕਿਉਂਕਿ ਬਾਈ ਨੂੰ ਅਸੀਂ ਪੁੱਛਿਆ ਸੀ, ਇਹ ਕਹਿੰਦਾ ਹੱਥ ਹੀ ਜੋੜਤੇ, ਕਹਿੰਦਾ ਬਾਈ ਸੰਸਕਾਰ ਇੱਥੇ ਹੀ ਕਰ ਦਿਓ, ਮੈਂ ਤਾਂ ਇਕੱਲਾ ਹੀ ਹਾਂ, ਮੇਰੇ ਨਾਲ ਤਾਂ ਕਿਸੇ ਨੇ ਖੜਨਾ ਵੀ ਨਹੀਂ, ਕਿਉਂਕਿ ਗਰੀਬ ਨਾਲ ਕੋਈ ਨਹੀਂ ਖੜਦਾ ਭਾਈ। ਗਰੀਬ ਨੂੰ ਤਾਂ ਅੱਜ ਚਾਰ ਕੰਧੇ ਵੀ ਮਿਲਣੇ ਔਖੇ ਹੋ ਜਾਂਦੇ ਆ, ਉਹ ਵੀ ਗੱਡੀ ਟੈਂਪੂ 'ਚ ਪਾ ਕੇ ਲੈ ਕੇ ਜਾਂਦੇ ਆ, ਵੀ ਚਾਰ ਬੰਦੇ ਵੀ ਹੱਥ ਲਾਉਣ ਵਾਲੇ ਨਹੀਂ ਮਿਲਦੇ। ਤੇ ਜਿਹਦੀਆਂ ਜ਼ਮੀਨਾਂ ਪ੍ਰਾਪਰਟੀਆਂ ਵੱਡੇ ਵੱਡੇ ਕਾਰਖਾਨੇ ਆ, ਉਹਨਾਂ ਦੀ ਅਰਥੀ ਨੂੰ ਲੋਕ ਹੱਥ ਲਾਉਣ ਨੂੰ ਤਰਸਦੇ ਆ। ਐ ਖਿੱਚਾ ਧੂਈ ਪੈਂਦੀ ਆ ਵੀ ਮੈਂ ਵੀ ਕੋਈ ਲੱਕੜ ਦਾ ਟੁਕੜਾ ਫੜਾ ਦੇਵਾਂ ਅੱਗੇ ਹੋ ਕੇ। ਤੇ ਗਰੀਬ ਦਾ ਗਰੀਬ ਦਾ ਕੋਈ ਨਹੀਂ ਇੱਥੇ। ਅਸੀਂ ਸ਼ਹਿਰ ਦੇ ਵਿੱਚ ਪਹਿਲਾਂ ਸਨੇਰ ਸ਼ਮਸ਼ਾਨ ਘਾਟ ਸੰਸਕਾਰ ਕਰਦੇ ਹੁੰਦੇ ਸੀ ਬਹੁਤ ਸਾਰੇ ਬਜ਼ੁਰਗਾਂ ਦੇ, ਜਦੋਂ ਉਦੋਂ supneya da ghar 'ਚ ਨਹੀਂ ਸੀ, ਅਸੀਂ ਬਾਰਨਹਾੜੇ ਰਹਿੰਦੇ ਸੀ, ਤਾਂ ਉੱਥੇ ਦੱਸਣਾ ਵੀ ਸੰਸਕਾਰ ਕਰਕੇ ਚਲੇ ਗਏ, ਚਾਰ ਬੰਦੇ ਆਏ, ਤਿੰਨ ਫੁੱਲ ਚੁਗਣ ਕੋਈ ਆਉਂਦਾ ਹੀ ਨਹੀਂ। ਉਹ ਸ਼ਮਸ਼ਾਨ ਘਾਟ ਵਾਲੀ ਫੁੱਲ ਚੁੱਕ ਕੇ ਇਕੱਠੇ ਕਰ ਕਰਕੇ ਢੇਰ ਲਾਈ ਜਾਂਦੇ ਆ, ਫਿਰ ਜਦੋਂ ਕਿਤੇ ਕੋਈ ਜਾਂਦਾ ਉਹਦੇ ਕੋਲੇ ਭੇਜ ਦਿੰਦੇ ਆ। ਅੱਜ ਐਦਾਂ ਦੇ ਹੋਈ ਜਾਂਦੇ ਆ ਅਸੀਂ, ਅੱਜ ਇੰਨੇ ਜ਼ਿਆਦਾ ਨਾ ਸ਼ੁਕਰੇ ਹੋਈ ਜਾਂਦੇ ਆ ਅਸੀਂ, ਇੰਨੇ ਸੈਲਫਿਸ਼ ਹੋਈ ਜਾਂਦੇ ਆ ਅਸੀਂ। ਤੇ ਮਾਤਾ ਜੀ ਦਾ ਖਵਾਜਾ ਚੌਂਕ ਦੇ ਵਿੱਚੋਂ ਅਸੀਂ ਤਿੰਨ ਨੰਬਰ ਡਿਵੀਜ਼ਨ ਲੁਧਿਆਣੇ ਤੋਂ ਲੈ ਕੇ ਆਏ ਸੀ। ਉਹ ਚੌਵੀ ਪੱਚੀ ਕਿਲੋ ਦਾ ਸਰੀਰ, ਜਿੰਨਾ ਕਿ ਚੌਦਾਂ ਪੰਦਰਾਂ ਦਿਨ ਇਸ ਘਰ ਦੇ ਵਿੱਚ ਇਹਨੇ ਮਾਂ ਨੇ ਸਵਾਸ ਪੂਰੇ ਕੀਤੇ, ਜਿੰਨੀ ਕੁ ਅਸੀਂ ਸੇਵਾ ਕਰ ਸਕੇ ਪੂਰੀ ਤਨਦੇਹੀ ਦੇ ਨਾਲ ਨਿਭਾਉਣ ਦਾ ਯਤਨ ਕੀਤਾ ਜੀ। ਸੱਚੇ ਪਾਤਸ਼ਾਹ ਕਿਰਪਾ ਕਰਨ, ਕੋਈ ਸਾਤੋਂ ਕਮੀ ਕੋਈ ਤਰੁੱਟੀ ਰਹਿ ਗਈ ਹੋਵੇ, waheguru ਸੱਚੇ ਪਾਤਸ਼ਾਹ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਸਾਨੂੰ ਸੁਮੱਤ ਬਖਸ਼ਿਓ, ਬਲ ਬੁੱਧੀ ਬਖਸ਼ਿਓ, ਅੱਗੋਂ ਤੋਂ ਅਸੀਂ ਚੰਗੇ ਤਰੀਕੇ ਨਾਲ ਸੇਵਾ ਕਰ ਸਕੀਏ। ਐਸੇ ਬਹੁਤ ਪਰਿਵਾਰਕ ਮੈਂਬਰ ਆਉਂਦੇ ਨੇ ਸਾਡੇ ਘਰ 'ਚ ਜਿਨ੍ਹਾਂ ਦੀ ਹਾਲਤ ਮਾਂ ਵਰਗੀ ਹੁੰਦੀ ਹੈ, ਜਿੱਦਾਂ ਦੀ ਇਸ ਰਾਣੀ ਕੌਰ ਦੀ ਸੀ।
ਤੇ ਕਈ ਵਾਰ ਸਾਡੇ ਪਰਿਵਾਰ ਦੇ ਮੈਂਬਰ ਸਾਡੇ ਹੱਥਾਂ 'ਚ ਹੀ ਚਲੇ ਜਾਂਦੇ ਨੇ। ਤੇ ਮਾਤਾ ਜੀ ਦੇ ਪਰਿਵਾਰ ਦੇ ਵਿੱਚ ਜਿਵੇਂ ਸਾਹਿਬ ਸਿੰਘ ਉਹਦਾ ਭਰਾ ਤੇ ਜਗਨ ਸਿੰਘ, ਕਿੱਥੇ ਜਗਨ ਸਿੰਘ ਜੀ ਚਲੇ ਗਏ, ਉਹ ਵੀ ਇਹਨਾਂ ਦੇ ਗਵਾਂਢ ਚੋਂ ਬਾਈ ਆਇਆ ਵਾ। ਤੇ ਮਾਤਾ ਜੀ ਦੇ ਦੋ ਬੱਚੇ ਵੀ ਸੀਗੇ, ਦੱਸਦੇ ਆ ਵੀ ਉਦੋਂ ਛੋਟੇ ਛੋਟੇ ਸੀ ਜਦੋਂ ਤਲਾਕ ਹੋ ਗਿਆ ਸੀ। ਉਹ ਅਲੱਗ ਰਹਿੰਦੇ ਆ, ਨਾ ਮਾਤਾ ਨੂੰ ਕਦੇ ਮਿਲੇ ਆ। ਹੁਣ ਤਾਂ ਗੱਭਰੂ ਜਵਾਨ ਹੋ ਗਏ ਤੇ ਮਾਂ ਆਪਣੇ ਭਰਾ ਦੇ ਨਾਲ, ਸਾਹਿਬ ਸਿੰਘ ਦੇ ਨਾਲ ਹੀ ਰਹਿ ਕੇ ਆਪਣਾ ਦਿਨ ਕਟੀਆਂ ਕਰਦੀ ਸੀ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ waheguru ਮਾਤਾ ਰਾਣੀ ਕੌਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਤੇ ਹੁਣ ਭਾਈ ਨਿਸ਼ਾਨ ਸਿੰਘ ਜੀ, ਆਪਣੇ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ ਤੇ ਸਾਰੇ ਜਾਣੇ ਸਿਰ ਢੱਕ ਲਿਓ ਤੇ ਪੈਰਾਂ 'ਚੋਂ ਜੋੜੇ ਕੱਢ ਲਿਓ ਭਾਈ, ਤਾਂ ਜੋ ਆਪਾਂ ਅਰਦਾਸ ਕਰਨ ਉਪਰੰਤ ਸ਼ਮਸ਼ਾਨ ਘਾਟ ਨੂੰ ਚਾਲੇ ਪਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਰ ਖਾਲਸਾ।
ਤੁਧ ਅਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਜਾਣੈ ਮੇਰੀ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ, ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ। ਪ੍ਰੀਤਮ ਭਗਵਤੀ ਸਿਮਰਤ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਏ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਕਾ ਨੁਣ ਜਾਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਗੋਬਿੰਦ ਸਿੰਘ ਜੀ ਦੀ ਮਹਿਮਾ ਕਹੀ ਨ ਜਾਏ। ਦਸਾਂ ਗੁਰਾਂ ਦੀ ਜੋਤ ਗ੍ਰੰਥ ਸਾਹਿਬ ਪਾਠ ਦੀ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੋਂ ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦਾ ਚਾਲੀ ਮੁਕਤਿਆਂ ਹੱਟੀਆਂ ਜਪੀਆਂ ਤਪੀਆਂ ਜਦ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਦੇਗ ਵਾਈ ਦੇ ਕਿਰਨ ਕੀਤਾ ਤਿੰਨਾਂ ਪਿਆਰਿਆਂ ਦਾ ਚਾਰੇ ਗੁਮਾਇਆ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ।
ਸਤਨਾਮ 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 ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਪੋ ਵਾਹਿਗੁਰੂ ਵਾਹਿ, ਜਪੋ ਸਤਨਾਮ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਵਾਹਿਗੁਰੂ ਗੁਰੂ ਜੀ। ਜਪੋ ਜਪੋ ਸਤਨਾਮ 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 ਜੀ।
ਜਪੋ। ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ।
ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।